ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ New Chahal Boutique ਦੇ ਉੱਪਰ ਜੀ। ਅੱਜ ਆਪਾਂ ਇੱਕ ਹੋਰ ਹੀ ਬਹੁਤ ਸੋਹਣਾ ਸੂਟ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ, ਜੋ ਸ਼ਿਮਰ ਦੇ ਉੱਪਰ ਬਣਿਆ ਹੋਇਆ ਹੈ। ਇਹ ਪਿਓਰ ਸ਼ਿਮਰ ਦਾ ਸਟੱਫ ਹੈ ਤੇ ਪਿਸਤਾ ਗ੍ਰੀਨ ਜਿਹਾ ਕਲਰ ਹੈ ਜੀ ਸੂਟ ਦਾ। ਇਸ ਤਰੀਕੇ ਨਾਲ ਇਹਦੇ ਘੇਰੇ ਦੇ ਉੱਪਰ ਵਰਕ ਹੋਇਆ, ਇਹਦੇ ਉੱਪਰ ਮਸ਼ੀਨ ਵਰਕ ਹੋਇਆ ਸਾਰਾ ਹੀ। ਇਹ ਘੇਰੇ ਦੇ ਉੱਪਰ ਵਰਕ ਆਏਗਾ ਤੇ ਇਹ ਵਾਲਾ ਵਰਕ ਇਹਦੀ ਸਲਵਾਰ ਦੇ ਉੱਪਰ ਆਏਗਾ, ਪੈਚ ਵਰਕ ਹੋਇਆ, ਇਹ ਸਲਵਾਰ ਦੇ ਉੱਪਰ ਵਰਕ ਆਏਗਾ ਤੇ ਇੱਕ ਸਲਵਾਰ ਦਾ ਪੌਂਚਾ ਉੱਪਰ ਜਾ ਕੇ ਬਣਾਇਆ ਗਿਆ ਇਹਦੇ, ਤੇ ਇਹ ਵਾਲਾ ਵਰਕ ਇਹਦੀ ਬਾਜੂ ਦੇ ਉੱਪਰ ਆਏਗਾ ਜੀ, ਪੈਚ ਵਰਕ ਹੋਇਆ। ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਹ ਸੂਟ ਨੂੰ ਰੈਡੀ ਕਰਵਾ ਸਕਦੇ ਹੋ, ਵਰਕ ਚੇਂਜ ਵੀ ਕਰਵਾ ਸਕਦੇ ਹੋ ਤੇ ਵਰਕ ਘੱਟ ਵੱਧ ਵੀ ਕਰਵਾ ਸਕਦੇ ਹੋ। ਤੇ ਇਹਦੇ ਨਾਲ ਚਨੌਨ ਦਾ ਦੁਪੱਟਾ ਰੈਡੀ ਹੋਇਆ, ਚਨੌਨ ਦਾ ਦੁਪੱਟਾ ਤੇ ਫੋਰ ਸਾਈਡ ਲੈਸ ਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਤੇ ਤੁਸੀਂ ਘਰ ਬੈਠੇ ਕੋਈ ਵੀ ਸੂਟ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ ਜੀ। ਤੁਸੀਂ ਸਟਿਚ ਜਾਂ ਅਨਸਟਿਚ ਸੂਟ, ਦੋਨੋਂ ਤਰ੍ਹਾਂ ਦੇ ਸੂਟ ਸਾਡੇ ਕੋਲੋਂ ਲੈ ਸਕਦੇ ਹੋ। ਓਕੇ ਜੀ, thank you.